ਉਹ ਨਹੀਂ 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 ਅ- ਅੜੀ ਦੇ ਖਾਤਰ ਅਸੀਂ ਨਹੀਂ ਨਹੀਂ ਤੁੰਗ ਵਾਲੀ ਵਾਧੂ ਤੇ ਅੜੀ ਨਾਲ ਨਹੀਂ, ਜੇ ਕੁਛ ਦਿੰਦੀ ਹੋਈ ਆਪਾਂ ਨੂੰ ਐ ਤੇ ਤੂੰ।
ਪੂਰੇ ਲਾ ਦੇ, ਅੜੀ ਨਾ ਕਰੋ ਆਪਾਂ, ਐਡੀ ਕਿੱਡੀ ਗੱਲ ਹੈ। ਚੌਦਾਂ ਲਾ ਗਿਆ ਉਹ ਹੈ, ਬਹੁਤ ਨੇ ਪੈਸੇ ਹੈ।
ਹਾਂ,
ਮੰਡੀ ਤੇ ਲੈ ਇੱਕ ਵਾਰੀ।
ਮੈਂ ਬੁਲਾ ਲਾਣਾ ਉਹਨਾਂ ਫੜ ਪੱਠ ਨੂੰ।
ਉਹ ਵਿੱਚ ਲਾ ਸਾਡੀ ਖਾਲੀ ਸੀ ਯਾਰ।
ਓਹ ਮੁੰਡੇ, ਓਹੋ ਹੋ ਹੋ, ਧੱਕਾ ਨਾ ਲੱਕ ਯਾਰ ਤੇਰਾ ਹੋਰ ਯਾਰ ਕੀ ਤੈਨੂੰ ਬਹੁਤ ਮੁੱਲ ਲਾਤਾ, ਦੇ ਦੇ ਇਹਦਾ ਬੰਦਾ।
ਓਏ ਲਾ ਦਿਆ ਕਰੋ ਇੱਥੇ ਆ ਕੇ ਯਾਰ, ਇਹਨੂੰ ਲਾ ਦਿਆ ਕਰੋ। ਇਹ ਤੇਰਾ ਸਿਰ ਫੇਰ ਵੱਜੂਗਾ।
ये ऐसा बात करता ना, ये गुस्सा आता है।
ਬਹੁਤ ਲਾਤਾ।
इन्होंने कहा बारह हजार दे रहे, चौदह बोल के दे दिया मैं।
ਅੱਛਾ ਜੀ, ਚੌਦਾਂ ਬੋਲ ਗਿਆ ਤੈਨੂੰ, ਵਕਤ ਵਿਚਾਰ ਲੈ, ਪੱਠ ਨੂੰ ਥੱਲੇ ਟੈਂਪੂ ਤੋਂ ਤਾਰ ਲੈ।
ਕੋਈ ਨਹੀਂ ਪਾਕ ਕੋਈ ਨਹੀਂ, ਆਪੇ ਉਤਰ ਜੂਗੀ ਇਹ ਜਦੋਂ ਹੋ ਗਿਆ ਸੌਦਾ।
ਹੈਂ, ਫਿਰ ਹੋਰ ਕੀ ਭਾਲਦੇ ਤੂੰ? ਹੈਂ,
ਚੱਲ ਸਾਢੇ ਪੰਦਰਾਂ ਹੀ ਲੈ ਜਾ।
ਨਹੀਂ ਵਿਕਦੀ, ਇਹ ਜਾਣੇ ਤੂੰ ਜਾਣੇ।
यार तू किस जान डाल के
ਵਪਾਰੀ ਮਾਰ ਨਾ ਕਰੋ, ਇਹਨਾਂ ਤੇ ਖਰਚਾ ਬਹੁਤ ਪੈਣਾ ਹੈ, ਜਿੱਧਰ ਨੂੰ ਜਾਣਗੀਆਂ ਖਰਚਾ ਵੀ ਪੈਣਾ ਹੈ।
उनको वो नहीं समझता, उनको तो पता ही है नहीं।
ਇਹਨਾਂ ਤੇ ਖਰਚਾ ਕਿੰਨਾ ਪੈਣਾ ਹੈ? ਗੱਡੀ ਕਿਰਾਏ ਦੀ ਗੱਡੀ ਹੈ।
ਮੈਂ ਵੀ ਲਾ ਕੇ ਆਇਆ ਬਈ ਯਾਰ।
कर्नाटक जाइए वो थोड़ा हजार खर्चा हो
ਹਾਂ, ਇੰਨਾ ਨਾ ਨਾ ਕਰ
ਸਕਾਰਪੀਓ ਆਈ ਹੈ।
जाएगा।
ਹੈ ਮੇਰੇ ਯਾਰ, ਇਹ ਗੱਲਾਂ ਨਾ ਕਰਿਆ ਕਰੋ। ਦੋ ਰੁਪਈਏ ਆਪਾਂ ਵੱਟਣ ਆਏ ਆ ਮੰਡੀ ਦੇ ਵਿੱਚ, ਵੱਟਿਆ ਕਰੋ। ਹੈਂ, ਦੱਸ ਦੱਸ ਦੋ ਇਹ ਵੇਚ ਦਾਂਗੇ
ये ये क्या रुपए की देनी है अकेली?
ਇਹਦਾ ਦੱਸਿਆ ਨੀ, ਇਹਦਾ ਸਤਾਈ ਸਤਾਈ ਹਜ਼ਾਰ ਤੋਂ ਘੱਟ।
ਕੀ?
तीस हजार लगाए, जोड़ी कट लगाए
ਹਜੇ ਕਿਸੇ ਸੁਰ ਚ ਨਹੀਂ, ਹੋਰ ਚ ਨਹੀਂ, ਬੀਨ ਨਹੀਂ ਵੱਜੀ, ਢੋਲ ਨਹੀਂ ਵੱਜਿਆ, ਰੱਬ ਵੀ ਨਹੀਂ ਗੱਜਿਆ।
ਉਹ ਬੀਣ ਵੱਜ ਜਾਂਦੀ ਫਿਰ ਰਾਜੂ ਮੰਗਦਾ ਵੀ ਚਾਲੀ ਚਾਲੀ ਹਜ਼ਾਰ ਐ ਤਾਂ ਤੂੰ ਵੀ ਕਹਿਣਾ ਫਿਰ ਉਹ ਤੇ ਫਿਰ ਅੱਜ ਦੇ ਤੁੱਕੇ ਅੱਜ ਦੇ ਮੈਂ ਵੀ ਫਿਰ ਉਹਦੇ ਹਿਸਾਬ ਨਾਲ ਮੰਗਿਆ।
ਉਦੋਂ ਦਾ ਕੀ ਨੇ ਅੱਜ ਦੇ ਮਰੇ ਅੱਜ ਫੁਕਣੇ ਨੇ। ਟਾਈਮ ਵਿਚਾਰੋ, ਹੈ
और दे दे भाई, देनी तो दे दे पट।
ਕੋਈ ਨਹੀਂ ਕੋਈ ਨੀ।
ਟਾਈਮ ਵਿਚਾਰੋ। ਦੇ ਦੇ ਪੱਠ, ਕਿੰਨਾ ਹੋਇਆ ਖੜਾ ਇਕੱਠ ਹੋ,
ਨਹੀਂ ਨਹੀਂ, ਹਾਂ ਸਮਝ ਗਿਆ ਤੇਰੀ ਗੱਲ।
ਪੱਟ ਬੋਤਲ ਦੇ ਡੱਟ ਚੱਕ। ਸਾਢੇ ਚੌਦਾਂ ਦੀ ਵੇਚਤੀ। ਬਹੁਤਾ ਗੱਲਾਂ ਨਾ ਮਾਰ, ਬਹੁਤੀਆਂ ਗੱਲਾਂ ਨਾ ਮਾਰ, ਬਹੁਤੀਆਂ ਗੱਲਾਂ ਨਾ ਮਾਰ।
ਹੋਰ ਨਾ ਕਰ ਜਦਾਈ ਬਾਈ। ਨਾ।
ਹੋ ਗਈ, ਹਟ!
ਚੱਲ।
ਹੋ ਗਈ भाई नजीर, पाँच सौ सही के दे दे भाई, है नहीं इसको।
हाँ हाँ कोई
हाँ ले लेना, मैं तो चला भी आगे। खुश हो? खुश है जोड़ियो हैं, ਮੁੱਲ ਲਾ ਦਿਆਂ
ਉਨਤਾਲੀ ਤੋਂ ਘੱਟ ਨਹੀਂ ਦਿੰਦਾ, ਤੈਨੂੰ ਕਹਿਤਾ ਬਸ। ਲਾ ਦੇ।
ਤਾਂ ਉਰੇ ਹੈ ਵੀ ਨਹੀਂ, ਜੇ ਤਾਂ ਉਹ ਲਊ ਲਊ ਨਹੀਂ, ਇੱਕ ਚ ਕੁੜਕੜੂ ਕੱਢ ਦੇਣਾ।
ਲੈ ਫੜ ਲਾ।
ਪੈਂਤੀ ਹਜ਼ਾਰ ਦੀਆਂ ਦੇ ਓਏ, ਚੱਲ ਲਵਾ ਲਈ ਮੁੱਲ ਹੁਣ। ਹਾਂ
ਸਹੀ ਗੱਲ ਹੈ।
ਸਹੀ, ਐਨ ਤੇਰੇ ਇੱਟ ਮਾਰੀ ਆ ਚੂਨੇ ਚ।
ਉਹ ਕੋਈ ਨਹੀਂ ਕੋਈ ਨੀ ਰਾਜੂ,
ਲੱਗ ਗਈ ਸਮਾਰ ਕੇ।
ਹਾਂ, ਹਜੇ ਕਿਸੇ ਸਵਾਸਰ ਨਹੀਂ।
ਤੂੰ ਸਹੀ ਸੀ।
ਉਹ ਫਿਰ ਮੰਗਦਾ ਵੀ
ਦੋਵਾਂ ਦਾ।
ਮੈਂ ਇੱਕ ਚ ਨਿਮੇੜਤਾ, ਦੇਣੀਆਂ ਨੇ ਦਈ, ਨਹੀਂ ਦੇਣੀਆਂ ਨਾ ਵੀ ਦੀ, ਉਹ ਤੇਰੀ ਮਰਜ਼ੀ ਹੈ।
क्या कहते
ਹੈਂ, ਪੂਰਾ ਪੈਂਤੀ ਹਜ਼ਾਰ ਲਾਤਾ ਨੂੰ ਖਿੱਚ ਕੇ ਮੁੱਲ ਵੀ ਉਹ ਨਹੀਂ ਲਊ ਮੈਂ ਰੱਖੂੰਗਾ।
ਹੋਰ ਕਰ ਰਾਜੂ, ਹੋਰ ਕਰ, ਅਜੇ ਮੁੱਛਾਂ ਤਾਂ ਠਹਿਰ
ਮੈਂ ਕਦੇ ਜ਼ਬਾਨ ਤੋਂ ਭੱਜਿਆ ਨਹੀਂ ਬਾਈ ਨਿਸ਼ਾਨ, ਮੈਂ ਗੱਟ- ਮੰਡੀ 'ਚ ਖੜ ਕੇ।
ऐसा तो है नहीं। चल लगा दी मैं पाँच हजार मेरे से बदी लगा दी और क्या।
ਹਾਂ, ਇਹ ਤੋਂ ਵੱਧ ਲਗਾਤੇ, ਇਹ ਤੀਹ ਹਜ਼ਾਰ ਦਾ ਗਾਹਕ ਤੀ, ਇਮਾਨਦਾਰੀ ਦੀ ਗੱਲ ਹੈ ਵੀਰੇ।
ਨਹੀਂ ਨਹੀਂ ਕੋਈ ਨੀ ਯਾਰ ਭਾਈ, ਯਾਰ ਤੁਹਾਨੂੰ ਭੁਗਤੇ ਜਿੰਨੇ ਲੱਗੇ ਲਾਓ, ਆਪਾਂ ਗੁੱਸਾ ਵੀ ਨਾ ਨਾ ਕੋਈ ਨੀ ਕੋਈ ਨੀ ਕੋਈ ਨੀ ਕੋਈ ਨੀ, ਤੂੰ
ਦੇ ਦੇ, ਉਹ ਤੇਰੇ ਗਰੀਬ ਦੇ ਦੋ ਰੁਪਏ ਇਕੱਠੇ ਕੰਮ ਆ ਜਾਣਗੇ।
ਨਹੀਂ ਨਹੀਂ, ਹੋਰ ਖਿੱਚ।
ਗੇੜਾ ਦੇ ਕੇ ਆ ਫਿਰ, ਕੋਈ ਗ੍ਰੰਥ ਵਾਲਾ ਨਹੀਂ ਤੂੰ ਕੋਈ ਬਸ।
ਹੋਰ ਖਿੱਚ ਰਾਜੂ, ਤੂੰ ਹਜੇ ਪਿੱਛੇ ਫਿਰਦਾ ਹੈ।
ਨਾ ਨਾ ਨਾ, ਮੈਂ ਉਹਦੇ ਉੱਤੋਂ ਦੀ ਲਾਤੀ ਵੀਰੇ, ਚਾਰ ਹਜ਼ਾਰ ਖਿੱਚ ਕੇ ਲਾਤਾ, ਇਕੱਤੀ ਦੀ ਉਹਦੀ ਬਜਾਇਜ਼ ਸੀ।
ਮੈਂ ਵੀ ਨਹੀਂ ਤੈਨੂੰ
ਰਾਜੂ ਗੱਲ ਸੁਣ, ਮੈਂ ਉਹਨੂੰ ਪੰਦਰਾਂ ਦਾ ਕਿਹਾ ਸੀ, ਆਹ ਇਹ ਸਾਢੇ ਬਾਰਾਂ ਕਹਿੰਦਾ ਹੈਗਾ ਇਹਦਾ ਬੱਕਰੇ ਦਾ।
ਹੂੰ ਮੁੱਲ ਜਾਇਜ਼ ਹੈ, ਮੁੱਲ ਜਾਇਜ਼ ਹੈ, ਗਲਤ ਨਾ ਮਾਰੇ ਜਾਣਗੇ।
ਇਹਨੇ ਚੌਦਾਂ ਕੇ ਰਾਜੂ ਦਾ ਤੇਰੇ
ਪੱਚੀ ਸੌ ਪੈਂਦਾ ਟਰਾਂਸਪੋਰਟ ਬੰਬੇ ਮਹਾਰਾਸ਼ਟਰ ਦਾ, ਤਿੰਨ ਸੌ ਰੋ ਰੋਡ ਵਾਲੀ ਦਾ।
ਤੇਰੀ ਕਸਮ ਲੱਗੀ ਯਾਰ, ਆਪਾਂ ਤੈਨੂੰ ਇਮਾਨਦਾਰੀ ਗੱਲ
ਕਿੱਥੇ ਜਾਊ ਕਹਾਣੀ?
ਇਮਾਨਦਾਰੀ ਗੱਲ ਬਾਈ ਯਾਰ, ਆਪਾਂ ਉਹਦੀ ਗੱਲ ਹੀ ਨਹੀਂ ਕਰਦੇ।
ਅਠਾਈ ਸੌ ਰੁਪਏ ਦਾ ਟਰਾਂਸਪੋਰਟ ਹੋ ਗਿਆ। ਐਡੀ ਗੱਲ ਨਹੀਂ, ਉਹਨੇ ਸਹੀ ਲਾਤਾ, ਕੋਈ ਦਲਾਲੀ ਨਹੀਂ ਕਿਸੇ ਤੋਂ ਲੈਣੀ, ਜ਼ਬਾਨ ਦਾ ਰਸ ਹੈ ਸਾਡੀ ਦਾ।
ਆਪਾਂ ਉਹਦੀ ਗੱਲ ਨਹੀਂ ਯਾਰ, ਇਮਾਨਦਾਰੀ। ਮਗਨ ਹੋਈ ਬੜਾ
ਦੇ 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 ਦੇ
ਨਹੀਂ, ਇੰਨੇ ਦਾ ਨਹੀਂ ਹੋਣਾ ਯਾਰ ਰਾਜੂ, ਨਹੀਂ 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 ਨਹੀਂ
ਪਾਲ ਹੈ
ਦੇ ਦੇ,
ਤੂੰ ਨਹੀਂ
ਰਾਜੂ, ਇਹ ਚੌਦਾਂ ਆਖਦਾ ਯਾਰ, ਮੈਨੂੰ ਸਾਢੇ ਬਾਰਾਂ ਹਜ਼ਾਰ ਰੁਪਇਆ ਆਖਦਾ।
ਬਹੁਤ ਹੈ, ਬਹੁਤ ਹੈ।
ਨਹੀਂ ਨਹੀਂ, ਮੈਂ ਕਿਹਾ ਥੋੜੇ ਆ, ਉਹ ਥੋੜੇ
ਜਾਂ ਇੱਕ ਕੰਮ ਨਿਬੇੜਾਂ, ਲਿਖਿਆ ਹੀ ਆਪੇ ਕਰਾ ਲੂਗਾ।
ਚਲੋ ਯਾਰ, ਜਾ ਬਾਈ, ਰਾਜੂ ਨੇ
ਯਾਰ, ਲਿਖਾਈ ਨਾ ਕੋਈ ਹੋਰ ਤਾਂ ਸੌ
ਆ
ਕਹਿ
ਨਾਲ ਸੌ ਨਾਲ ਨਹੀਂ
ਰੱਖ ਲੈ,
ਰਾਜੂ ਨੇ
ਲਿਖ- ਇੱਕ
ਆ ਰੱਖ ਲੈ,
ਰਾਜੂ ਨੇ ਕਹਿਤਾ, ਗੱਲ ਤਾਂ ਸੁਣ
ਮਿੰਟ, ਸੌ
ਨਾ ਰੱਖ ਲੈ ਬਸ, ਕੋਈ ਦਲਾਲੀ ਫਲਾਲੀ ਕਿਸੇ ਦੀ ਨਹੀਂ।
ਲੈ। ਕੁਛ ਨਹੀਂ ਹੈ।
ਅਸੀਂ ਚੱਲੇ,
ਰਾਜੂ ਨੇ ਕਹਿਤਾ, ਮੈਂ
ਬਸ ਨਹੀਂ ਹੋਣਾ।
ਪਾਲ ਯਾਰ, ਕਿਉਂ ਕਰਦਾ ਉਹਨਾਂ ਯਾਰ?
ਨਹੀਂ, ਨਹੀਂ।
ਉਹ ਰਾਜੂ ਲਿੱਸਾ ਬਹੁਤ ਹੈ ਬੱਚਾ ਯਾਰ।
ਬਹੁਤੀਆਂ ਗੱਲਾਂ ਛੱਡ ਦੇ, ਕੁਛ ਨਹੀਂ ਉਤੋਂ ਲੈਣਾ, ਕੁਛ ਨਹੀਂ ਤੇਥੋਂ, ਬਸ ਵੇਚਤਾ ਤੇਰਾਂ ਹਜ਼ਾਰ ਦਾ। ਚੱਲ ਖੋਲ ਬੱਚਾ, ਖੋਲ ਬੱਚਾ, ਖੋਲ, ਮੈਂ ਚੱਲਿਆ। ਓਕੇ ਦੀ ਰਿਪੋਰਟ ਹੈ, ਜਿਹੜਾ ਤੈਨੂੰ ਕਹਿੰਦੇ ਵੀ ਬਣੀ ਹੋਈ ਦੇ, ਕਿਉਂ ਵੀ
ਨਹੀਂ ਬਣੀ ਹੈਗੀ ਆ, ਮੰਨੋ ਫੰਡਰੀ ਹੈ।
ਉਹ ਅਗਲੇ ਦੀ ਕਿਸਮਤ ਅੱਗੇ ਨਹੀਂ, ਮਹੀਨਾ ਦੇਖ ਲੈਣਗੇ।
ਹਾਂ, ਉਹ ਕਿਸਮ
ਹਾਂ ਬਈ, ਕਿਉਂ ਕਰਾਂ? ਥਣਾ ਥਣਾ ਦੀ ਸਾਫ ਹੈ। ਲਓ ਜੀ,
ਦੱਸ ਦੇ ਬਸ ਕੋਈ ਨਹੀਂ।
ਪੰਤਾਲੀ ਸੌ ਜੀ। ਫਿਰ ਅੱਠ ਦੀ ਵੀ ਨਹੀਂ ਛੋਟੇ ਵੀਰ ਹੈਗੀ।
ਘੱਟ ਲੈ ਜਾ, ਪੰਜ ਸੌ ਘੱਟ ਦੇ।
ਦੱਸ ਤੂੰ ਸਹੀ ਸਹੀ ਤੇ ਆ ਜਾ ਲੈਣ ਤੇ।
ਸਹੀ ਹੈ, ਜਾ ਯਾਰ ਸੱਤ ਦੀ ਲੈ।
ਲੌਰਾ ਹੱਥ ਕਰ, ਦੇਈ ਨਾ ਦੀ, ਮੈਂ ਤਾਂ ਤੇਥੋਂ ਦੋ ਸੌ ਰੁਪਏ ਦਲਾਲੀ ਲੈਣੀ ਹੈ। ਪੂਰੀ ਪੰਜ ਦੀ ਹੋ ਗਈ ਦੇ ਦੇ,
ਨਹੀਂ ਹੋਣੀ ਰਾਜੂ, ਨਹੀਂ
ਲਿਖਿਆਈ ਅਸੀਂ ਕਰਾ ਦਾਂਗੇ।
ਨਹੀਂ ਨਹੀਂ
ਜਾਂ ਫਿਰ ਪੂਰੇ ਸਾਢੇ ਪੰਜ ਦੀ ਦੇ,
ਨਹੀਂ ਹੁੰਦੀ ਨਹੀਂ, ਤੈਨੂੰ ਕਹਿ ਰਿਹਾ ਸੱਤ ਦੀ ਲੈ ਜਾ, ਲੈ ਕੇ
ਛੇ ਦੀ ਦਿੰਨਾ ਬਿਨਾਂ ਪੁੱਛੇ ਉਹਨਾਂ ਦੇ।
ਨਹੀਂ ਰਾਜੂ ਬਾਈ, ਬਾਹਲੇ ਲਾਈ ਜਾਂਦਾ।
ਹਾਂ ਉਹ ਯਾਰ ਖਰਚਾ ਖਰਚਾ ਛੇ ਦੀ ਦਿੰਨਾ।
ਲੈ ਜਾ।
ਹੋ ਗਈ ਬਈ, ਫੜਾਓ ਪੈਸੇ।
ਚੱਕ।
ਹੋ ਗਈ ਸਿਰਾ ਹੈ ਬਾਈ, ਜੇ ਬਣੀ ਹੋਈ ਲਿਕੜ ਗਈ ਤਾਂ ਤੇਰੇ ਰੰਗ
ਹਾਂ, ਦੇਖ ਦਿਲ ਭਰਾ ਤੇਰੇ। ਚੱਕ, ਇਹਨੇ ਕਿਹਾ ਹੀ ਨਹੀਂ ਕਿ ਸੌ ਵੱਧ ਲੈ
ਬਾਈ ਮੈਂ
ਲੱਗ ਗਏ।
ਲਈਏ।
ਗਾਰੰਟੀ ਤਾਂ ਲੈਂਦਾ ਨਹੀਂ, ਇਹ ਬੱਕਰੀ ਬਣੀ ਹੈ।
ਨਾ ਨਹੀਂ ਨਾ ਯਾਰ, ਅਸੀਂ ਲੈਂਦੇ ਨਹੀਂ, ਗਾਰੰਟੀ ਫੰਡਰ ਕਰਕੇ ਲਈ ਐ
ਮਹੀਨੇ ਤੇ ਅੰਦਰ ਅੰਦਰ ਵੀਹ ਦਿਨ ਹੋ ਗਏ, ਹੁਣ ਪੱਚੀ ਹੋ ਗਏ, ਬਣੀ ਹੈ।
ਬਾਈ। ਜੇ ਤੈਨੂੰ ਇੰਨੀ ਦੀ ਵੀ ਮਹਿੰਗੀ ਲੱਗਦੀ ਹੈ, ਗਾਹਕ ਹੋਰ ਖੜੇ ਨੇ ਬਥੇਰੇ ਲੈਣ ਵਾਲੇ ਨੂੰ, ਪਰ ਤੈਨੂੰ ਮੈਂ ਮਹਿੰਗੀ ਦਵਾਈ ਨਹੀਂ।
ਬਣੀ ਵੀ ਟੌਪ ਦੇ ਬੱਕਰੇ ਤੋਂ। ਹਾਂ, ਆ ਇੱਥੇ ਬਾਈ ਵੇਚੀ ਹੈ, ਹੁਣੀ ਵੇਚੀ, ਇਹਦੇ ਨਾਲ ਭੈਣ ਹੀ ਵੇਚੀ ਹੈ, ਸੱਤ ਹਜ਼ਾਰ ਦੀ ਵੇਚੀ।
ਕੋਈ ਨਹੀਂ ਭਾਈ, ਤੇਰਾ ਸੌਦਾ ਵਿਕਦਾ ਹੈ, ਚੰਗਾ ਰਹੇ ਵਿਕਦਾ। ਦੋ ਤਿੰਨ ਚਾਰ ਕਹਿ ਹੋਈ, ਦੁਬਾਰਾ ਗਿਣ ਲੈ, ਦੁਬਾਰਾ ਗਿਣ, ਘੱਟ ਵੱਧ ਨਾ ਹੋਣ।
ਪੰਜ
ਇੱਕ ਨੋਟ ਹੋਰ ਦਿਓ ਜੀ।
ਪੰਜ
ਪੰਜ ਨੇ ਪੂਰੇ ਪੰਜ ਹਜ਼ਾਰ ਆ, ਚੱਕ ਛੇ ਹਜ਼ਾਰ।
ਠੀਕ ਹੈ ਮਹਾਰਾਜ। ਇੱਕ ਹੈ ਲਓ ਜੀ ਮਹਾਰਾਜ।
ਰਾਜੂ ਕਰੀ ਮਾਰੀ ਆਹ ਇੱਧਰ।
ਲੈ ਭਾਈ ਵਧੀਆ ਭਾਈ, ਠੀਕ ਹੈ ਬੱਠਾ, ਮਹਿੰਗੀ ਤਾਂ ਨਹੀਂ?
ਠੀਕ ਹੈ ਜੀ, ਨਹੀਂ ਜੀ ਨਹੀਂ।
ਖੁਸ਼ ਹੈ?
ਛੇ ਹਜ਼ਾਰ।
ਬਸ ਠੀਕ ਹੈ, ਲਿਖਿਆ ਹੀ ਆਪਦੀ ਆਪ ਕਰਾ ਲਓ। ਆ ਤੁਹਾਡਾ ਦੋ ਸੌ ਸਾਈ ਵਾਲਾ ਲਓ ਜੀ, ਕਿਹੜੇ ਨੇ ਦਿੱਤਾ ਸੀ ਦੋ ਸੌ, ਮੈਨੂੰ ਹੋਰ ਦੇ ਦਿਓ। ਲੈ ਭਾਈ ਉਹ ਪੰਜ ਹਜ਼ਾਰ ਦੀ ਹੋ ਗਈ।
ਨਾ ਨਾ,
ਹੋਰ ਇੱਕੋ ਹੀ ਦੱਸ ਦੇ ਕਿੰਨੀ ਦੇਣੀ ਆ, ਪਰਾਂ ਨੂੰ ਹੋ ਗਈ ਨਹੀਂ ਹੁੰਦੀ।
ਦਸ ਹਜ਼ਾਰ ਦੇ ਦੇਣੇ।
ਕੱਚੀਆਂ ਗੱਲਾਂ ਨਾ, ਤੇਰਾ ਗਰੀਬ ਦਾ ਫਾਇਦਾ ਕਰਦਾ ਮੈਂ।
ਉਹ ਅੱਧੋ ਅੱਧਾ ਫਰਕ ਤੋੜੇ ਹੀ ਹੁੰਦਾ ਮੂਰਤੀ ਉਹ ਵੇਖ ਲਿਆ ਯਾਰ, ਮੈਂ ਤਾਂ ਕੋਈ ਨਹੀਂ ਕਰ
ਮੈਨੂੰ ਥਣ ਥੁਣ ਦੇ ਦੇਖ ਲੈ ਕੰਜਰਾ ਦੇ।
ਕੋਈ ਗੱਲ ਨਹੀਂ।
ਪਰ ਇੱਕੀ ਤੋਂ ਕਰ ਯਾਰ,
ਹੁਣ ਕਰਦੇ ਜਿਵੇਂ ਤੈਨੂੰ ਚੰਗਾ ਲੱਗਦਾ ਤੂੰ ਕਰਦੇ, ਤੂੰ ਕਰਦੇ ਜਿਵੇਂ ਤੈਨੂੰ ਚੰਗਾ ਲੱਗਦਾ।
ਰਾਜੂ ਨਾ ਉਹਦੀ ਨਾ ਦੀ ਰਿੱਕੀ ਦੇ ਨੇੜੇ
ਲੈ ਉਹਦੀ ਨਾ ਉਹਦੀ ਨਾ ਉਰੇ ਆ।
ਨਹੀਂ ਨਹੀਂ, ਇੱਥੇ ਨਹੀਂ ਦਿੰਦਾ ਮੈਂ।
ਉਹ ਖੜਤਾ ਸੀ ਬਾਪੂ, ਗੱਲ ਨਹੀਂ ਹੁੰਦਾ ਫੜਦਾ ਇਹ ਕਰਦੇ ਓਏ
ਭਾਈ ਦੀ ਹੈ ਗੱਡੀ ਕਰਦੇ ਯਾਰ, ਗਰੀਬ ਮਾਰ ਨਾ ਕਰੀ, ਗਰੀਬ ਮਾਰ ਨਾ
ਕੀ ਕਹਿਣਾ ਕੁਛ ਦੱਸੋ ਮੈਨੂੰ, ਕੋਈ ਸਾਹਮਣੇ ਕਰਦੇ। ਹਾਂ ਮੈਨੂੰ ਨਾ ਮਾਰੀ ਪਰ ਮੈਂ
ਨਾ
ਕਰੀ।
ਤੈਨੂੰ ਦੱਸਾਂ।
ਗਰੀਬ ਮਾਰ ਤੀਰ ਮਾਰ ਕਰਦੇ ਪੂਰੀ ਛੇ ਹਜ਼ਾਰ ਦੀ ਦੇ ਓਏ।
ਹਾਂ ਕਰ ਦੇ,
ਨਹੀਂ ਨਹੀਂ,
ਚੱਲ ਜਾਂ ਕਰਤੀ ਦਾ ਕਰਤੀ ਸਹੀ ਭਾਈ ਤੈਨੂੰ ਜਾਇਜ਼।
ਚੱਕ ਹੋ ਗਈ, ਹੋ ਗਈ ਯਾਰ, ਮੰਨ
ਹੋ
ਸਹੀ ਨਹੀਂ।
ਜੋ
ਹੈ ਹੋਰ ਕੀ ਅੜ ਗਿਆ, ਹੋਰ ਕੀ ਅੜ ਗਿਆ, ਕੀ ਅੜ ਗਿਆ?
ਨਹੀਂ ਨਹੀਂ,
ਸਹੀ ਆ ਜਾ, ਸਹੀ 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 ਸਹੀ
ਉਹ ਹੁਣ ਕੀ ਪੱਲੇ ਕੀ ਪਾਉਣਾ ਹੁਣ ਤੂੰ ਗੱਲ ਕੋਈ ਰਾਹ ਪਾ ਦੇ।
ਬਿਲਕੁਲ ਹੀ ਨਹੀਂ ਸਹੀ ਨਹੀਂ।
ਸਹੀ ਸਹੀ। ਹੋਰ ਕੀ?
ਓਏ ਲੂਈ ਉੱਡੀ ਜਾਂਦੀ ਓਏ,
ਉਹ ਇਹਦੇ ਹੈ ਨਹੀਂ ਬੱਚੇ ਕੁਛ ਯਾਰ ਜਮਾ ਚੱਕਾ।
ਉਹ ਗੰਜੀ ਨਾ ਹੋ ਜਾ, ਕੰਜਰਾ ਵੇਚਣ ਨਾਲ ਔਖੀ ਹੋ ਜੂ।
ਨੌ ਨੌ ਕਰਾ ਲਓ ਲਾਸਟ।
ਹੋ ਰਿਆ ਹੋ ਰਿਆ, ਉਹ ਖੜ ਜਾ,
ਹਾਂ ਹਾਂ ਦੱਸ।
ਇਹ ਤਾਂ ਨੌ ਨੌ ਕਰੀ ਜਾਂਦਾ।
ਓ ਯਾਰ ਮੌਕੇ ਦੀ ਗੱਲ ਆ ਕੋਈ ਹੀਰੇ ਵਰਗੀ ਬੱਕਰੀ ਚਿੱਟੀ ਕਿੰਨੇ
ਉਹ ਕਰੀ ਜਾਂਦੇ ਮੈਨੂੰ ਕੀ ਆ ਭਾਈ ਆਪਾਂ ਨੂੰ ਗੁੱਸਾ ਦੱਸ ਇਹ ਗੱਲ।
ਮੇਮਣੇ ਵਰਗੀ ਬੱਕਰੀ ਆ।
ਦਿੱਤੀ ਆ?
ਓਏ ਐ ਕਿਉਂ ਭੱਜਦਾ? ਤੈਨੂੰ ਪਹਿਲਾਂ ਫੜਦੇ ਆ ਅਸੀਂ।
ਓਏ ਸਾਰੀਆਂ ਵੇਚ ਦੂੰ,
ਨਹੀਂ ਨਹੀਂ, ਦਿੰਦਾ ਨਹੀਂ ਮੈਂ।
ਮੈਂ ਤਾਂ ਵੇਚ ਦੂੰ।
ਬਸ ਲਾਸਟ ਦਿਨ ਦੱਸ।
ਉਹ ਮੈਂ ਲੈ ਲੂੰ।
ਓਏ ਲਾਸਟ ਰਿਆ, ਲਾਸਟ ਤਾਂ ਬੱਸ ਚੜਾਂਗੇ। ਉਹ ਲੈ
ਨਾ ਨਾ,
ਲੈ ਹੁਣ ਹੁਣ ਜੇ ਕੱਚਾ ਕਹਿ ਤੈਨੇ ਯਾਰ, ਮੈਂ ਤੇਰੀ ਅੱਖ ਨਹੀਂ ਟਾਲੀ ਯਾਰ।
ਕੀ ਕਹਤਾ ਰਾਜੂ ਯਾਰ, ਕਰ ਦੇ ਚੱਕਰ ਦੇ ਬਾਬਾ।
ਉਹ ਉੱਥੇ ਧੱਕਾ ਹੋ ਜੂ ਬਿੱਲੋ।
ਓਏ ਇਹ ਨਹੀਂ ਲੈਂਦਾ ਪ੍ਰਾਹੁਣਾ।
ਉਹ ਮਰ ਜੂਗਾ ਯਾਰ, ਮੈਂ ਮੈਂ ਰੋਕੂ ਲੈ ਓਏ ਤੂੰ ਕਰਦਾ ਨਹੀਂ ਓਏ
ਓਏ ਨਹੀਂ ਮਰਾਂ ਕਿ ਉੱਥੇ ਮਰੂ ਯਾਰ, ਨਾ ਧੱਕਾ ਕਰ ਰਾਜੂ, ਰਾਜੂ ਨਾ ਯਾਰ। ਉਹ ਭਾਈ ਅਣਕ
ਓਏ ਖਰਚ
ਯਾਰ। ਥਾਪੀ,
ਉਹ
ਤੂੰ ਨਾ ਵੀ
ਉਹ ਥਾਪੀ ਮਾਰਨੀ, ਥਾਪੀ ਮਾਰਨੀ, ਪਿੱਛੇ
ਮੰਨੀ ਦਾ ਹੁੰਦਾ।
ਉਹ ਝੁੱਗਾ ਪਾੜਦਾ ਵਿਚਾਰੇ ਦਾ, ਗਰੀਬ ਦਾ।
ਪਿੱਛੇ ਹੋ ਜਾ, ਮੜਾ ਪਿੱਛੇ ਹੋ ਜਾ,
ਓਏ ਖੜ ਜਾ ਬਾਪੂ, ਓ ਰਿਆ ਜਾ ਦੇਖੀ ਜੂ।
ਚੱਕ ਦੇ ਫੱਟੇ ਫੜ
ਹਾਂ ਉਹਦਾ ਵੀ ਪੱਕੀ ਕਰ ਦਿੰਦੇ, ਜੇ ਲੈਣੀ ਲੈ ਜੂਗਾ, ਨਹੀਂ ਆਉਂਦਾ ਘਰ
ਕਰ ਦੇ।
ਉਹ ਥਣਾ ਦੀ ਚੈੱਕ ਕਰਾਂਗੇ ਬਿੱਲੋ, ਸੌਦਾ ਕਰ ਲਾ ਕੋਈ ਨਾ ਕਰਾਂ।
ਪਹਿਲਾਂ ਕਰ, ਉਹ ਤਾਂ ਪਹਿਲਾਂ ਕਰ ਲਾ, ਪਹਿਲਾਂ ਕਰ ਲਾ।
ਕੀ ਕਰਨਾ ਚੈੱਕ?
ਥਣਾ ਹੀ ਚੈੱਕ ਕਰ ਲਾ ਆ ਮੁੜ ਕੇ ਸੌਦਾ ਹੋ ਜੇ ਮੁੜ ਕੇ ਕੀ ਕੱਢੀ ਕੱਢੀ ਮੜਾ।
ਹਾਂ, ਪਹਿਲਾਂ ਕਰ ਲਾ।
ਸਹੀ ਹੈ, ਸਹੀ ਹੈ, ਸਹੀ ਹੈ,
ਹਾਂ ਬਸ ਸਹੀ ਹੋਊ ਚੱਲ ਕੋਈ ਨਹੀਂ ਭਾਈ ਚੱਲਣ ਚੱਲ।
ਸਹੀ ਹੈ,
ਇਹ ਸਹੀ ਹੈ।
ਜਿੰਨਾ ਥਣਾ ਦੇ ਨੋਕ ਉੱਤੇ ਖੜੀਆਂ ਦੋ ਹੀ ਹਜੇ।
ਸਹੀ ਹੈ।
ਯਾਰ ਭਾਈ ਮੇਰੀ ਗੱਲ ਹੁਣ ਯਾਰ,
ਦਸ ਕੇ ਦੇਵਾਂਗੇ ਆਪਾਂ।
ਉਹ ਗਰੀਬ ਆਦਮੀ ਤੇਰੇ ਚੰਗੇ ਦੋ ਰੁਪਏ ਇਕੱਠੇ ਕੰਮ ਆ ਜਾਣਗੇ, ਵਿਕਣੀਆਂ ਨਹੀਂ ਬਾਪੂ ਮੇਰਿਆ, ਟਾਈਮ ਵਿਚਾਰ ਲੈ।
ਸੌਦਾ ਹੋ ਜੇ ਯਾਰ ਮੁੜ ਕੇ ਆਪਾਂ ਕਿੱਥੇ ਯਾਰ ਹੋ ਕੇ ਹਾਂ
ਕੋਈ ਗੱਲ ਨਹੀਂ।
ਉਹ ਇਹ ਤਾਂ ਧੁੱਪ ਦੇ ਸਹਾਰੇ ਤੈਨੂੰ ਪੈਸਾ ਬਣੀ ਜਾਂਦਾ, ਇਹਨਾਂ ਦੇ ਵਿੱਚ ਤਾਂ ਕੁਛ ਨਹੀਂ।
ਹੁੰਦਾ ਨਾ ਵਗਦਾ ਨਾ ਪਰਾਂ। ਓ ਓਏ ਲੈ ਪਾਸੋਂ ਰਾਂ ਕਰ ਹੁਣ, ਹੱਥ ਭੱਜ ਜੇ ਨਾ।
ਖੋਲੀ ਨਾ,
ਲੈਣੀ ਅਗਲਾ ਲੈ ਜੂ, ਨਹੀਂ ਲੈਣੀ ਨਾ ਲਵੇ। ਪੂਰੀ ਸੱਤ ਦੀ ਹੋ ਉਹਦੇ ਨੂੰ ਮਾਰ ਕੇ ਨਹੀਂ
ਨਹੀਂ
ਹੁਣ ਨਾ ਬੋਲ,
ਹੈਗੀ।
ਭਾਈ ਫੜਾ ਦੇ ਨਾ।
ਹੁਣ ਨਾ ਬੋਲ, ਉਹ ਪਰੇ ਹੋ ਜਾ ਤੂੰ ਇਧਰੋਂ।
ਓਏ ਖਰਚਾ ਦੇ ਦੇ ਸਾਈ।
ਲੈ ਯਾਰ ਗੁਰੂਆ, ਅਸੀਂ ਕਿੱਥੋਂ ਲਿਆ ਕੇ ਕਿੱਥੇ ਕਰਤਾ।
ਨਹੀਂ ਨਹੀਂ,
ਉਹ ਰਾਜੂ ਯਾਰ ਛੇ ਹਜ਼ਾਰ ਪੈਂਹਠ ਸੌ ਦੀ ਬੱਕਰੀ ਆ, ਤੁਸੀਂ ਥੰਨੀ ਜਾਂਦੇ ਹੋ ਯਾਰ ਐਵੇਂ ਰਹਿਣ ਦੇ।
ਉਹ ਤੂੰ ਪਰੇ ਹੁੰਨਾ ਕਿ ਨਹੀਂ ਓਏ?
ਉਹ ਠੀਕ ਆ, ਠੀਕ ਆ, ਜਾਣ ਦੇ।
ਤੇਰੇ ਲਿਖੀ ਨਾ
ਓ ਓਏ ਉਹ ਕਿੱਧਰ
ਹੋਰ
ਹਾਂ
ਭੱਜ ਗਿਆ?
ਉਹ ਭਾਈ ਦਾ ਯਾਰ
ਆ ਸੀ। ਹਾਂ ਦੱਸ।
ਚੱਕ ਦੇ, ਜਾਣ ਦੇ, ਜਾਣ ਦੇ।
ਭੱਜ ਜਾਂਦੇ ਯਾਰ।
ਉਹ ਦੱਸ ਆ ਦੱਸ ਕੀ ਕਹਿਣਾ ਦੱਸ ਮੈਨੂੰ ਦੱਸਾਂ ਅਗਲਾ।
ਸ਼ਾਕੋ ਦੇਖੀ ਚੱਲ ਲਿਖਾਈ ਤੂੰ ਕਰਾ ਦੀ ਯਾਰ।
ਕਿੰਨੇ ਦੀ ਹੋਰ? ਚੱਲ ਕਰਤੀ ਕਰਤੀ ਆ, ਲਿਖਾਈ ਕਰਾ ਦੇ ਇਹਨੂੰ, ਕਹ ਸੱਤ ਦੀ ਕਰਤੀ ਕੋਈ ਨਾ।
ਨਾ ਨਾ
ਤੇ ਫੜਾ ਦੇ ਰਾਜੂ। ਉਹ ਬਾ ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਨਹੀਂ, ਮੈਂ ਤੇਰੀ ਕਦਰ ਕੀਤੀ ਆ ਦੋ ਹਜ਼ਾਰ ਦੀ, ਜੇ ਤੈਨੂੰ ਪਊ ਦੇ ਦੇ ਯਾਰ।
ਉਹ ਤੂੰ ਇੱਧਰ ਹੁੰਨਾ ਕਿ ਨਹੀਂ ਓਏ?
ਓਏ ਖੜ ਜਾ ਯਾਰ, ਨਹੀਂ ਯਾਰ।
ਖੜ ਜਾ, ਕੋਈ ਨਹੀਂ, ਸੌ ਦੋ ਸੌ ਨਾਲ ਕੁਝ ਨਹੀਂ ਹੁੰਦਾ।
ਓਏ ਮਰ ਜਾ, ਖੜ ਜਾ, ਵੇਚਣੀ ਆ ਭੂਸੜੂਗਾ ਇਹ।
ਵਿਕੂਗੀ।
ਕੌਣ ਲਊ ਇਹਨੂੰ? ਤੂੰ ਲਵੇਂਗਾ ਪੱਤਰ
ਲੈ ਨਾ ਰਾਜੀ ਕਰ ਲਈ, ਮੈਂ ਪਚੱਤਰ ਸੌ ਦੀ ਲੈ ਲੂੰ।
ਪਰ ਰਾਜੀ ਕਰ ਲਈ ਇਹਨੂੰ, ਮੈਂ ਤਾਂ ਕਿਤੇ ਪੜਨ ਨਾ ਲਾ ਲਾ ਇਹਨੂੰ। ਬਾਈ ਬਾਈ ਮੇਰੀ ਗੱਲ ਸੁਣ, ਮੇਰੇ ਕੋਲ ਨੇ।
ਉਹ ਚੰਗੇ ਯਾਰ ਰੁਪਿਆ ਫੜ ਲਾ।
ਓਏ
ਉਹ ਬਟਲਾ ਕਿੱਧਰ ਗਿਆ? ਬਟਲਾ ਜਾਂਦੀ ਆ ਤੇਰੇ ਹਿੱਸੀਆਂ ਪਈ ਜਾਂਦੀਆਂ, ਮਾਰ ਲੇਗਾ।
ਤੇਰਾ ਨਹੀਂ ਮਾੜਾ ਕਰਦੇ।
ਉਹ ਰੁੱਸ ਕੇ ਹੀ ਭੱਜ ਗਿਆ,
ਚੱਲ
ਉਹ ਜਾਣਾ ਹੀ ਆ ਬਾਈ ਯਾਰ, ਕੀ ਕਰੇ, ਚੱਲ ਚੱਲਦਾ ਨਹੀਂ
ਸੱਤ ਤੇ ਖੜਾ ਸੀ, ਸੱਤ ਤੇ ਤਾਂ ਖੜ ਗਿਆ ਸੀ।
ਉਹ ਰੁੱਸ ਕੇ ਹੀ ਭੱਜ ਗਿਆ।
ਹਾਂ, ਉਹ ਪੁੱਛ ਲਿੱਸੀ ਜੀ ਰਾਜੂ ਯਾਰ ਸਹੀ।
ਸੱਤੇ ਖੜ ਗਏ ਤੀ। ਆ ਜਾ, ਇਹਨੂੰ ਦਵਾ ਦਾਂ ਸ਼ਿੰਗਾਰੇ ਨੂੰ।
ਸ਼ਿੰਗਾਰੇ ਕੋਲ ਚੱਲ। ਆਹ ਬੋਡੀ ਜੀ ਲੈਣੀ ਆ।
ਲਿਆ ਉਹਨਾਂ ਲਿਆ ਖੋਲ ਕੇ।
ਖੇਲਣ ਨੂੰ ਕੀ ਹੈ?
ਹਾਂ, ਦੱਸ ਕੀ ਮੰਗਦਾ ਬੋਡੀ ਦਾ?
ਆਪਣੀ ਉਹਨਾਂ ਨੂੰ ਹੋ ਜਾ ਗਿਆਰਾਂ
ਇਹ ਤਾਂ ਗਿਆਰਾਂ ਹੀ ਗਿਆਰਾਂ ਕਰਦਾ ਹੈ।
ਸਾਰੀਆਂ ਯਾਰਾਂ ਨੇ ਦੇਣੀ ਲਫੜਾ ਯਾਰ। ਆਉਂਦੇ ਹੱਥੋਂ ਹੱਥ ਕਰਕੇ ਨਮੇੜ ਪਰੇ ਜਾਂਦੀ ਹੈ ਇਹਦੀ ਯਾਰ।
ਸਾਢੇ ਪੰਜ ਦੀ ਦੇਣੀ ਹੈ?
ਨਾ ਨਾ,
ਅੱਧੋ ਅੱਧ ਹੋ ਗਿਆ।
ਬਸ ਠੀਕ ਆ ਫਿਰ। ਉਹ ਕੀ ਹੈ ਕਿ ਸਾਰੀਆਂ ਨੂੰ ਮਾੜੀ ਲੈਣਾ
ਮਾਰੀ
ਹੈ। ਇੱਕ ਮਾਰ
ਯਾਰ, ਇਹਦਾ ਦੱਸ ਤੋਂ ਘੱਟ ਨਹੀਂ।
ਕਰਦੇ ਆ ਜਿਉਂਦੀ ਆ। ਚੱਲ ਗਏ।
ਲਿੱਸੀ ਆ, ਕਿ ਲਿੱਸੀ ਹੈ ਬਾਪੂ ਮੇਰਾ, ਲਿੱਸੀ ਹੈ।
ਨਹੀਂ, ਉਹ ਕਿੱਥੇ ਪਤੰਦਰੋਂ ਇਹਦਾ ਲੱਗਾ ਹੀ ਸੱਤ ਹਜ਼ਾਰ ਪਾਠਾ ਹੂੰ ਵੀ। ਇਹ ਵੱਡੀ ਬੱਕਰੀ ਆ।
ਇਹ ਤਾਂ ਦਸ ਦਸ ਕਰੀ ਜਾਂਦਾ ਯਾਰ।
ਯਾਰ ਦਸ ਕਰੀ ਜਾ, ਦਸ ਵਾਲੀ ਹੈਗੀ ਰਾਜੂ ਤੇ ਫੇਰ
ਨਹੀਂ ਹੈਗੀ। ਸਾਢੇ ਛੇ ਦੀ ਦਿੰਨਾ।
ਸੱਤ ਦੀ ਦਿੰਨੇ।
ਉਹ ਬਾਈ ਉਹਦੀ ਪਰਚੀ ਕਰਾਓ ਬੱਕਰੀ ਦੀ।
ਉਹ ਕਿਉਂ ਭੱਜ ਗਿਆ ਤੀ ਮਾੜੀ ਜੀ ਪਿੱਛੇ ਯਾਰ?
ਜਾ ਕਰਾ ਕੇ ਉਹਨਾਂ ਨੇ ਇਹਦੀ ਕਰਾ ਯਾਰ ਹੁਣ।
ਓ ਓ
ਓਏ ਇਹਦੀ ਕਰਾ ਚੱਪਲਾਂ ਯਾਰ।
ਉਹ ਬਾਈ ਕਿੱਥੇ ਆਉਂਦਾ? ਪਰਚੀ ਕਰਾ ਉਹਦੀ।
ਓਏ ਇਹਦੀ ਵੀ ਕਰਾ ਓਏ।
ਆ ਜਾ।
ਇਹਨੂੰ ਜਾਣਾ।
ਆ ਲੈ ਲੱਗੀ ਸੱਤ ਦੀ।
ਹਾਂਜੀ ਭਾਈ ਸਾਹਿਬ।
ਇਹਦਾ ਦਸ ਦੀ ਕਰੀ ਜਾਂਦਾ।
ਪੰਦਰਾਂ ਦੀਆਂ ਲਿਖਾਉਂਦਾ ਹੁਣ ਇਹ।
ਆ ਇੱਥੇ ਰੱਖ।
ਨਹੀਂ ਸਾਈ ਸਾਈ ਹੁਣ ਨਹੀਂ ਸਾਈ ਦਿੰਦਾ। ਦੁਬਾਰਾ ਜੇ ਲਿਖਾਉਣਗੇ ਤਾਂ ਪੈਸਾ ਆ ਜਾ ਇੱਧਰ।
ਲਿਖਾ ਲੈ, ਲਿਖਾ ਲੈ।
ਤੇਰੀ ਜਿੱਤ ਆ ਹੁਣ ਤਾਂ, ਤੇ ਜਦੋਂ ਉਹ ਤੇ ਚਲੇਗਾ ਉਦੋਂ ਮੇਰੀ ਮਰਜ਼ੀ ਕਹਾਂ।
ਉਹ ਸਾਈ ਤਾਂ ਦੇ ਦੇ ਬਾਪੂ।
ਬਸ ਸਾਈ ਨਹੀਂ, ਪੈਸੇ ਹੀ ਰਹਿ ਹੁਣ। ਸਾਈ ਦਾ ਨੁਕਸਾਨ ਹੋਊ ਮੈਨੂੰ ਪਤਾ ਗਾਂ।
ਹਾਂ, ਉਹਨੂੰ ਪਤਾ।
ਨਾ ਉਹ ਤੇ ਉਹ ਹੋ ਜੇ, ਉਹ ਉਹ ਤੇ ਇੱਧਰ ਹੋ ਗਿਆ ਤੇ ਉਹ ਉਹ ਮੈਂ ਹੋ ਜੂ ਫਿਰ ਮੈਂ ਤਾਂ ਆ ਢਿੰਡੀ ਜੀ ਕਿਹਦੀ ਆ? ਲਓ ਬਾਈ ਓਏ,
ਨਹੀਂ, ਹੋਰ ਢਿੰਡੀ ਪੈਂਦੀ ਗੱਲ ਸਹੀ ਹੈ।
ਆ ਜਾ ਮੁੰਡਿਆ। ਕਿੱਧਰ ਗਿਆ ਪਾਲੀ?
ਲਓ ਬਈ, ਪੂਰਾ ਸੱਤ ਸੱਤ ਹਜ਼ਾਰ ਰੁਪਇਆ ਲੱਗ ਗਿਆ ਪੱਠਾਂ ਦੇ ਉੱਤੇ। ਦਿੱਤੀਆਂ ਨਹੀਂ ਹੈਗੀਆਂ ਬਾਈ ਨੇ ਬਾਈ।